ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਸੋ ਅੱਜ ਆਪਾਂ 19 ਸਤੰਬਰ ਨੂੰ ਵੀਡੀਓ ਕਵਰ ਕਰ ਰਹੇ ਹਾਂ। 19 ਸਤੰਬਰ ਨੂੰ 2023, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਵੀਡੀਓ ਕਵਰ ਕਰਦੇ ਹਾਂ। ਜਿਹੜੀ ਵੱਛੀ ਸਕਰੀਨ ਤੇ ਦੇਖ ਰਹੇ ਹੋ, ਰਾਤ ਇਹਦੀ ਡਿਲੀਵਰੀ ਹੋਈ ਆ, ਸਵੇਰ ਮੰਨ ਕੇ ਚੱਲੋ 3 ਵਜੇ ਸੂਈ ਆ। ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ, ਜੇਰ ਪੈ ਚੁੱਕੀ ਆ। ਮਗਰ ਵੱਛੀ ਜਿਹੜੀ ਆ ਉਹ ਐਰ ਸ਼ਹਿਰ ਦੀ ਆ ਗਈ, ਤੁਸੀਂ ਦੇਖ ਸਕਦੇ ਹੋ ਐਰ ਸ਼ਹਿਰ ਦੀ ਵੱਛੀ ਆ ਗਈ। ਮਾੜੀ ਦਿਖਾ ਦੇ ਫੇਸ ਕੁਆਲਿਟੀ, ਦੇਖ ਸਕਦੇ ਹੋ ਬਹੁਤ ਪਿਆਰੀ ਵੱਛੀ ਆ, ਚੰਗਾ ਪਾਲਣ ਵਾਲਾ ਬੱਚਾ ਹੈਗਾ ਤੇ ਆਪ ਇਹ ਜਰਸੀ ਕ੍ਰਾਸ ਦੇ ਵਿੱਚ ਆ ਗਈ, ਕੱਦ ਕਾਠ ਵਾਲੀ ਆ, ਥਣ ਲੇਵਾ ਬਹੁਤ ਚੰਗਾ। ਤੁਹਾਨੂੰ ਤੋਰ ਕੇ ਦਿਖਾਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੋਰ ਕੇ ਦਿਖਾ ਪੁੱਤ। ਸੋਹਣਾ ਦੁੱਧ ਇਹਨੇ ਪਹਿਲੇ ਸੂਏ ਪਾਇਆ ਹੋਇਆ ਹੈਗਾ, ਚੰਗੀ ਸੇਵਾ ਨਾਲ ਇਸ ਵਾਰ ਵੀ ਇਹ ਮੰਨ ਕੇ ਚੱਲੋ 22-23 ਕਿਲੋ ਦੁੱਧ ਖੁੱਲ੍ਹਾ ਪਾ ਦੂਗੀ। 20-21 ਕਿਲੋ ਦੁੱਧ ਇਹਨੇ ਪਹਿਲਾਂ ਪਾਇਆ ਹੋਇਆ ਮਾਲਕਾਂ ਦੇ ਦੱਸਣ ਮੁਤਾਬਕ। ਸੋ ਤੋਰਾ ਵਗੈਰਾ ਤੁਸੀਂ ਦੇਖ ਸਕਦੇ ਹੋ, ਕੱਦ ਕਾਠ ਬਹੁਤ ਜ਼ਿਆਦਾ ਹੈਵੀ ਬੋਡੀ ਸਟਰਕਚਰ ਆ, ਹਵਾਨਾ ਬਹੁਤ ਸੋਹਣਾ ਤਿਆਰ ਕੀਤਾ, ਉੱਪਰੋਂ ਸੂਲ ਤੋਂ ਸਟਾਰਟ ਹੁੰਦਾ ਹੈਗਾ। ਅੰਦਰ ਨੂੰ ਤੋਰ ਦੇ, ਅੰਦਰ ਨੂੰ, ਅੰਦਰ ਨੂੰ ਲੈ ਜਾ ਪਰਾਂ ਨੂੰ। ਹਵਾਨਾ ਤੁਸੀਂ ਦੇਖ ਸਕਦੇ ਹੋ, ਬਹੁਤ ਚੰਗਾ ਕੰਪੈਕਟ ਅਡਰ ਆ, ਪੂਰੇ ਸਾਈਨਿੰਗ ਦੇ ਵਿੱਚ ਵੱਛੀ ਹੈ, ਜਾਤ ਵਾਲੀ ਆ। ਤੁਹਾਨੂੰ ਪਤਾ ਇੱਦਾਂ ਨਸ ਨਸ ਦੁੱਧ ਇਹਦੇ ਨਾਲ ਦੁੱਧ ਦੇਣ ਵਾਲੀਆਂ ਵੱਛੀਆਂ ਥੋੜ੍ਹੀਆਂ ਲਿੱਛੀਆਂ ਜ਼ਰੂਰ ਹੋ ਜਾਂਦੀਆਂ ਨੇ, ਪਰ ਹਵਾਨਾ ਤੁਸੀਂ ਚੈੱਕ ਕਰੋਗੇ, ਅੰਦਰ ਨੂੰ ਫੇਰ ਤੋਰ ਦੇ ਪੁੱਤ ਇੱਕ ਵਾਰੀ, ਹਵਾਨਾ ਚੈੱਕ ਕਰੋਗੇ ਬਹੁਤ ਸੋਹਣਾ, ਮਿਲਕ ਵੇਨ ਬਹੁਤ ਸਟਰੋਂਗ ਜਾਂਦੀ ਹੈ, ਦੇਖ ਸਕਦੇ ਹੋ ਤੁਸੀਂ ਦੋਵੇਂ ਸਾਈਡ ਤੋਂ ਨੇੜੇ ਤੋਂ ਚੈੱਕ ਕਰਾਵਾਂਗੇ। ਹਵਾਨਾ ਸੋਹਣਾ ਤਿਆਰ ਕੀਤਾ ਹੋਇਆ ਹੈਗਾ, 22-23 ਕਿਲੋ ਖੁੱਲ੍ਹਾ ਦੁੱਧ ਪਾ ਦੂਗੀ, ਸੋਹਣਾ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਵਾਂ। ਇੱਕ ਵਾਰੀ ਫੇਰ ਮੋੜ ਕੇ ਲੈ ਜੀ ਦੁਬਾਰੇ, ਫੇਸ ਕੁਆਲਿਟੀ ਦਿਖਾ ਦੇ। ਵੱਛੀ ਬਹੁਤ ਪਿਆਰੀ ਆ, ਚੰਗਾ ਪਾਲਣ ਵਾਲਾ ਬੱਚਾ ਗਾ। ਹੁਣ ਅੱਗੇ ਜਿਹੜਾ ਮੌਸਮ ਆ ਸਾਰਾ 7-8 ਮਹੀਨੇ ਦੁੱਧ ਚੋਣ ਦਾ ਹੀ ਆ, ਜਿਹੜਾ ਮੇਰਾ ਵੀਰ ਚੰਗੀ ਸਾਂਭ ਕਰ ਲੂਗਾ ਦੁੱਧ ਵਾਧੂ ਚੋਲੂਗਾ, ਕਿਉਂਕਿ ਇਦਾਂ ਦੀ ਜਿਹੜੀ ਕ੍ਰੋਸ ਅੰਗ ਦੇ ਵਿੱਚ ਵੱਛੀ ਬਹੁਤ ਘੱਟ ਦੇਖਣ ਨੂੰ ਮਿਲਦੀ ਆ। ਅੱਜ ਮਿਲਕ ਵੇਨ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਨਿਖੜਵਾਂ ਥਣ ਆ ਦੇਖ ਸਕਦੇ ਹੋ ਤੁਸੀਂ, ਗੁਲਾਬੀ ਗੁਲਾਬੀ ਮੋਟਾ ਮੋਟਾ ਹੱਥਾਂ ਦੀ ਚੁਆਈ ਵਾਲਾ ਥਣ ਆ, ਵੇਨਜ ਤੇ ਨਾੜਾਂ ਚੈੱਕ ਕਰ ਸਕਦੇ ਹੋ। ਇਹ ਦੁੱਧ ਦੇਣ ਵਾਲੇ ਪਸ਼ੂ ਦੀਆਂ ਨਿਸ਼ਾਨੀਆਂ ਹੁੰਦੀਆਂ, ਦੇਖ ਸਕਦੇ ਹੋ ਤੁਸੀਂ। ਸੋ ਵੀਡੀਓ ਦੇ ਐਂਡ ਤੱਕ ਬਣੇ, ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ। ਧਾਰਾਂ ਮਾਰ ਪੁੱਤ, ਬਹਿ ਜਾ ਨੀਚੇ, ਇੱਦਾਂ ਹੀ ਬਹਿ ਜਾ, ਠੰਡੀ ਸੀਲ ਆ ਪੂਰੀ, ਤੁਸੀਂ ਦੇਖ ਸਕਦੇ ਹੋ ਇੱਦਾਂ ਹੀ ਨੀਚੇ ਬਹਿ ਜਾਊਗਾ ਬੰਦਾ ਆਪਣਾ। ਤੁਹਾਨੂੰ ਨੇੜੇ ਤੋਂ ਧਾਰਾਂ ਚੈੱਕ ਕਰਵਾਵਾਂਗੇ, ਧਾਰਾਂ ਮਾਰ ਕੇ। ਮਾਰ ਦੇ ਪੁੱਤ ਧਾਰਾਂ ਮਾਰ ਦੇ, ਅਗਲੇ ਥਣਾਂ ਦੀਆਂ ਮਾਰ ਦੇ। ਆ ਦੇਖ ਸਕਦੇ ਹੋ ਤੁਸੀਂ, ਪੋਲੀ ਤੇ ਮੋਟੀ ਚਵਾਈ ਆ ਪੂਰੀ। ਅਗਲੇ ਥਣਾਂ ਦੀਆਂ ਧਾਰਾਂ, ਸੋ ਆਹ ਪਿਛਲੇ ਥਣਾਂ ਦੀਆਂ ਧਾਰਾਂ ਦੇਖ ਸਕਦੇ ਹੋ ਤੁਸੀਂ, ਪੋਲੀ ਤੇ ਮੋਟੀ ਚਵਾਈ ਆ ਪੂਰੀ। ਅਗਲੇ ਥਣਾਂ ਦੀਆਂ ਮਾਰ ਦੇ। ਇਹ ਥਣਾਂ ਦੀ ਪਾਸ ਹੋ ਚੁੱਕੀ ਆ, ਕੋਈ ਮੇਰਾ ਵੀਰ ਆਨਲਾਈਨ ਮੰਗਵਾਉਂਦਾ, ਥਣਾਂ ਦੀ ਪਾਸ ਹੋ ਚੁੱਕੀ ਆ, ਦੇਖ ਸਕਦੇ ਹੋ ਤੁਸੀਂ, ਬਹੁਤ ਪੋਲੀ ਤੇ ਮੋਟੀ ਚਵਾਈ ਆ। ਮਗਰਲੇ ਥਣਾਂ ਦੀਆਂ ਮਾਰ ਦੇ। Okay, okay, okay. ਸੋ ਜਿਹੜੇ ਮੇਰੇ ਕਿਸੇ ਵੀਰ ਨੂੰ ਇਹ ਵਹਿੜ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।